ਤੇ ਮੈਂ ਪੀਣਾ ਵਾਂ, ਮੈਂ ਪੀਣਾ ਵਾਂ, ਮੈਂ ਹੁਣ ਵੀ ਪੀ ਕੇ ਆਇਆ, ਮੈਂ ਪੀਣਾ ਵਾਂ ਚਿੱਟਾ, ਮੈਂ ਪੀਣਾ
ਤੂੰ ਤਲਾਸ਼ੀ ਦੇ। ਕੀ ਚਿੱਟਾ
ਇਹ ਸ੍ਰੀ ਸਾਹਿਬ ਪਾ ਕੇ ਚਿੱਟਾ ਪੀਣ ਡਿਆ, ਕੋਈ ਸ਼ਰਮ
ਵਾਂ।
ਵੇਚਦਾ ਵੀ ਆ।
ਤੇ ਵੀਰ ਜਿਹੜਾ ਨਸ਼ਾ ਲੱਗਾ, ਹੁਣ ਮੈਂ ਗੋਲੀਆਂ ਖਾਣਾ ਵਾਂ ਹਸਪਤਾਲ ਦੀਆਂ।
ਕਰ ਤੂੰ। ਲੈ ਸ੍ਰੀ ਦਾ
ਮੈਂ ਲਾਉਣਾ ਵਾ, ਮੈਂ ਭਾਜੀ ਲਾਉਣਾ ਵਾ, ਆਓ ਮੈਂ ਲਾਉਣਾ ਵਾ।
ਆਈ ਕੱਢ, ਬਾਹਰ ਕੱਢ, ਬਾਹਰ ਕੱਢ ਕੇ ਵਿਖਾ।
ਵੀਰ ਜੀ, ਵੀਰ ਜੀ, ਤੂੰ ਵੀਰ ਜੀ ਹੱਥ ਹੱਥ ਪਿੱਛੇ ਕਰ।
ਮੀਡੀਆ ਸਾਹਮਣੇ ਕੱਢ ਕੇ ਵਿਖਾ ਸਾਰਾ।
ਨਾ ਲਾ ਲਾ ਪਿੱਛੇ ਹੋਵੇ।
ਤਰ ਮਾਰਨਾ ਤੇਰਾ
ਉਹ ਸੱਚਾਈ ਸੱਚਾਈ ਚੱਕਰ ਮਾਰਨਾ ਤੂੰ ਮੇਰੇ।
ਉਹ ਚਿੱਟਾ ਹੋਇਆ ਹੋਇਆ ਚਿੱਟਾ ਹੋਇਆ ਤੇਰੇ ਕੋਲ,
ਤੇ ਦੱਸ ਲੈਂਦੇ,
ਚਿੱਟਾ ਕਿਉਂ ਖੋਇਆ ਮੇਰੇ ਕੋਲ?
ਚਿੱਟਾ ਹੋਇਆ ਦੇਖੋ।
ਮੈਂ ਫੋਨ ਵਾਲੇ ਨੂੰ ਵੀ ਇੱਥੇ ਸੱਦ ਲੈਣਾ, ਤੁਹਾਡੀ ਰਿਪੋਰਟ ਕੀਤੀ ਆ ਮੈਂ,
ਸਾਤ ਨੂੰ ਤੈਨੂੰ ਰਿਪੋਰਟ ਕੀਤੀ ਤੇ ਕੋਈ ਆਇਆ ਕਿਉਂ ਨਹੀਂ?
ਰਿਪੋਰਟ ਕੀਤੀ ਤੁਹਾਡਾ, ਮੈਨੂੰ ਅੱਡੇ ਦਾ ਹੀ ਨਹੀਂ ਸੀ
ਆ ਲੋ ਭਾਜੀ ਬਾਈਟ ਗਾਂਗੇ।
ਆਇਆ ਕਿਉਂ ਨਹੀਂ?
ਪਤਾ।
ਤੇ ਦੱਸ ਲੈਂਦੇ, ਪਰੇ ਜਾ ਮਾੜਾ ਜਿਹਾ।
ਇੱਕ ਮਿੰਟ ਵੀਰ ਜੀ, ਮੈਂ ਨਾ ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ,
ਆਇਆ
ਆ ਦੱਸੋ ਗਾਂਗੇ ਆ ਗਾਂ ਗਾਂ।
ਕਿਹੜੀਆਂ ਸਵਾਰੀਆਂ ਸੀ?
ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ, ਇਹਨਾਂ ਮੈਨੂੰ ਬਾਈਪਾਸ ਤੇ ਡੱਕਿਆ, ਠੀਕ ਹੈ, ਤਿੰਨ ਜਾਣੇ।
ਕਿੰਨੇ ਡੱਕਿਆ? ਤੂੰ ਚਿੱਟਾ ਵੇਚਣ ਰਿਹਾ ਉੱਥੇ, ਬੰਦੇ ਗਵਾਹ ਆ।
ਚਿੱਟਾ ਕਿਉਂ ਵੇਚਣ ਡਿਆ ਹਾਂ?
ਮੈਂ ਸੂਰਜ ਨੂੰ ਲੈ ਆਉਣਾ ਉੱਥੇ, ਉਹ ਬੰਦੇ ਹੋਣਗੇ।
ਅਜੇ ਫੋਨ ਸੂਰਜ ਨੇ ਲੈ ਲਿਆ, ਸੂਰਜ ਨਾ ਲਿਆ।
ਸੂਰਜ ਹੋਣਾ ਸੀ ਨਾ ਉੱਥੇ ਤੇਰੇ ਨਾਲ, ਸੂਰਜ ਚਾਹਤ ਜਿਹੜੇ ਤੇਰੇ ਨਾਲ ਹੀਗੇ।
ਕਿਹੜਾ ਸੂਰਜ? ਕਿਹੜਾ? ਮੈਂ ਵੀਰ ਜੀ ਨਹੀਂ ਝੂਠਾ।
ਓਏ ਉਹ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਬੰਦੇ, ਮੈਂ ਬੰਦਾ ਨਹੀਂ ਆ।
ਖਲੋ ਮੈਂ
ਚੰਗੇ ਭਲੇ ਬੰਦੇ ਪੂਰੀ ਚੁੰਗੀ ਦੇ ਪੁੱਛ ਕੇ ਵੇਖ।
ਓਏ ਤੂੰ ਪੈਸੇ ਖੋਏ ਨਹੀਂ ਮੇਰੇ ਕੋਲ ਤੂੰ।
ਕਿੰਨੇ ਚਿੱਟਾ ਖੋਇਆ ਤੇਰੇ ਕੋ? ਮੈਂ ਹੁਣ ਕਹਿਣਾ ਮੈਂ ਚਿੱਟਾ ਖੋਇਆ ਤੇਰੇ ਕੋ।
ਮੈਂ ਨਹੀਂ ਚਿੱਟਾ ਖੋਇਆ, ਤੂੰ ਪੈਸੇ ਫੋਨ ਮੇਰੇ ਕੋਲ ਵੀਰ ਜੀ, ਕਿਸੇ ਦਾ ਫੋਨ ਹੀ ਮੇਰੇ ਕੋਲ।
ਇਹਦੀ ਤਲਾਸ਼ੀ ਲੈ ਵੀਰ, ਤੂੰ ਤਲਾਸ਼ੀ ਲੈ ਇਹਦੀ, ਤੂੰ ਤਲਾਸ਼ੀ ਦੇ।
ਤੇ ਮੈਂ ਪੀਣਾ ਵਾਂ, ਮੈਂ ਪੀਣਾ ਵਾਂ, ਮੈਂ ਹੁਣ ਵੀ ਪੀ ਕੇ ਆਇਆ, ਮੈਂ ਪੀਣਾ ਵਾਂ ਚਿੱਟਾ, ਮੈਂ ਪੀਣਾ
ਕੀ ਚਿੱਟਾ
ਇਹ ਸ੍ਰੀ ਸਾਹਿਬ ਪਾ ਕੇ ਚਿੱਟਾ ਪੀਣ ਡਿਆ, ਕੋਈ ਸ਼ਰਮ
ਵਾਂ।
ਵੇਚਦਾ ਵੀ ਆ,
ਕਰ ਤੂੰ।
ਵੀਰ ਜਿਹੜਾ ਨਸ਼ਾ ਲੱਗਾ, ਹੁਣ ਮੈਂ ਗੋਲੀਆਂ ਖਾਣਾ ਵਾਂ ਹਸਪਤਾਲ ਦੀਆਂ, ਤੇ ਜਦੋਂ ਹੁਣ ਪਹਿਲਾਂ ਦਾ ਲੱਗਾ ਤੇ ਮੈਂ ਕੀ ਕਰਾਂ?
ਲੈ ਸ੍ਰੀ ਦਾ ਸ੍ਰੀ ਸਾਹਿਬ ਪਾ ਕੇ ਪੀਣਾ ਵਾ। ਕੋਈ ਸ਼ਰਮ ਕਰ, ਸ੍ਰੀ ਸਾਹਿਬ ਪਾ ਪੀਣਾ।
ਚਿੱਟਾ ਵੇਚਦਾ ਵੀ ਆ ਸਾਲਿਆ।
ਜਾਂ ਤੇ ਐਵੇਂ ਸਰਦਾਰਾਂ ਦੇ ਮੁੰਡੇ ਜਾਂ ਸਿਰ ਮਨਾ ਛੱਡ।
ਨਾ ਕਰ, ਨਾ ਕਰ ਗੋਲਡੀ, ਨਾ ਕਰ, ਤੂੰ ਨਾ ਕਰ ਏਦਾਂ, ਨਾ ਕਰ ਮੇਰਾ ਵੀਰ,
ਨਹੀਂ ਸਿਆ ਸਿਰ ਮਨਾ ਛੱਡ ਆਟਿਆਂ ਨੂੰ।
ਨਾ ਕਰ ਏਦਾਂ, ਨਾ ਕਰ।
ਇਹਨੂੰ ਸਿੱਧਾ ਰੋਕੀ ਪਹਿਲਾਂ। ਕੱਲੇ ਭੈਣ ਚੋਦ
ਮੈਂ ਸੁਧਰਿਆ ਹੀ ਆ। ਤੈਨੂੰ ਨਹੀਂ ਵੀਰ, ਤੂੰ ਉਧਰ ਮੈਨੂੰ ਇਕੱਲੇ ਨੂੰ ਤਿੰਨ ਜਾਣੇ ਪਏ ਸੀ, ਮੈਂ ਤਾਂ ਤੈਨੂੰ ਪਿਆ ਹਾਂ।
ਤੈਨੂੰ ਕੋ ਕਿਹਾ ਹੀ
ਵੀਰ ਤੂੰ ਹਾਂ ਸਭ ਕੁਝ ਮੇਰੇ ਕੋਲ, ਪੈਸੇ ਵੀ ਖੋਲੇ, ਫੋਨ ਵੀ ਖੋਲਿਆ।
ਪਿਆ ਪੂਆ ਕੋਈ ਨਹੀਂ ਹੋਇਆ ਤੇਰੇ ਕੋ। ਚਿੱਟਾ ਹੋਇਆ,
ਚੱਲ ਜਾਓ ਹੁਣ।
ਤੇਰਾ ਵਿਆਹ ਹੋਇਆ? ਤੇਰੇ ਬੱਚੇ ਹੈਗੇ?
ਚਿੱਟਾ ਹੋਇਆ ਨਾ, ਮੇਰਾ ਵਿਆਹ ਨਹੀਂ ਹੋਇਆ।
ਨਹੀਂ, ਗ੍ਰੰਥ ਸਾਹਿਬ ਦੇ ਹੱਥ ਰੱਖ ਲਾ।
ਮੈਂ ਹੱਥ ਰੱਖਣ ਨੂੰ ਤਿਆਰ ਹਾਂ।
ਮੈਂ ਬੰਦੇ ਜਿਹੜੇ ਦਾ ਫੋਨ ਹੀ, ਮੈਂ ਉਹ ਬੰਦੇ ਨੂੰ ਵੀ ਸੱਦ ਲੈਣਾ। ਤੁਹਾਡੇ ਕੋਲ ਫੋਨ ਉਹਨੇ ਖੜਿਆ ਕਿ ਨਹੀਂ?
ਕਿੰਨੇ?
ਉਸ ਬੰਦੇ ਨੇ, ਸੁਨਿਆਰੇ ਨੇ।
ਸਾਡੇ ਕੋਲ ਕੋਈ ਨਹੀਂ ਆਇਆ ਨਾ।
ਤਲਾਸ਼ੀ ਲੈ ਹੁਣੇ ਨਿਕਲ ਆਉਣਾ ਯਾਰ, ਗੱਲ
ਨਹੀਂ ਤਲਾਸ਼ੀ ਲਓ ਯਾਰ,
ਮੈਂ ਲਾਉਣਾ ਵਾ, ਮੇਰੇ ਕੋਲ ਹੈਗਾ ਵਾ, ਮੈਂ ਨਾ ਮੇਰੇ ਕੋਲ ਹੈਗਾ ਵਾ, ਮੈਂ ਲਾਉਣਾ ਵਾ, ਮੈਂ
ਅਗਲੇ ਨੂੰ ਹੁਣੇ ਬੜਾ ਉਹ ਗੱਲ ਕਰਦੀ ਆ।
ਵੇਚਦਾ ਵਾ।
ਮੈਂ ਲਾਉਣਾ ਵਾ, ਮੈਂ ਭਾਜੀ ਲਾਉਣਾ ਵਾ, ਆਖੋ ਮੈਂ ਲਾਉਣਾ ਵਾ।
ਆਈ ਕੱਢ, ਬਾਹਰ ਕੱਢ, ਬਾਹਰ ਕੱਢ ਕੇ ਵਿਖਾ।
ਵੀਰ ਜੀ, ਵੀਰ ਜੀ, ਤੂੰ ਵੀਰ ਜੀ ਹੱਥ ਹੱਥ ਪਿੱਛੇ ਕਰ।
ਮੀਡੀਆ ਸਾਹਮਣੇ ਕੱਢ ਕੇ ਵਿਖਾ ਸਾਰਾ।
ਵੀਰ ਜੀ ਮੈਂ ਲਾਉਣਾ ਵਾ, ਵੀਰ ਜੀ ਮੈਂ ਲਾਉਣਾ ਯਾਰ, ਛੱਡ ਕੇ, ਛੱਡ ਛੱਡ ਦੇ ਹੁਣ, ਮੈਂ ਲਾਉਣਾ ਵਾ
ਰਿਕਾਰਡਿੰਗ ਕਰੋ, ਵਿਖਾ, ਕੱਢ ਕੇ, ਕੱਢ ਕੇ ਵਿਖਾ,
ਇਹਨਾਂ ਕੋਲ ਚਿੱਟਾ ਹੀ ਲੈ ਹੈਗਾ।
ਵੀਰ ਜੀ, ਮੈਂ ਲਾਉਣਾ ਵਾ।
ਕੱਢ ਕੇ ਵਿਖਾ।
ਪ੍ਰਧਾਨ, ਮੇਰੀ ਗੱਲ ਸੁਣ ਪ੍ਰਧਾਨ, ਦੋ ਮਿੰਟ ਖਲੋਇਆ।
ਨਾ ਹੱਥ ਕੰਮ ਇਹ ਕਰ, ਨਾ
ਨਿਕਲਿਆ ਕਿ ਨਹੀਂ?
ਨਿਕਲਿਆ, ਦੋ ਮਿੰਟ ਖਲੋਇਆ।
ਚਿੱਟਾ ਨਿਕਲਿਆ ਕਿ ਨਹੀਂ?
ਗਲਤ ਕਰ, ਕੰਮ ਬਹੁਤ ਜ਼ਿਆਦਾ ਖਰਾਬ ਹੋ ਜਾਣਾ ਈ।
ਮੀਡੀਆ ਵਾਲੇ ਗੱਲ ਡੇ ਨਾ ਕਰ।
ਮੈਂ ਤੈਨੂੰ ਆਖੀ ਜਾਂਦਾ ਕੰਮ ਖਰਾਬ ਹੋ ਜਾਣਾ ਈ।
ਹੋ ਜੇ
ਵੇਖ ਲਾ ਭਾਜੀ, ਇਹਨਾਂ ਅੱਜ ਤੋਂ ਚਾਰ ਮਹੀਨੇ ਮੇਰੇ ਕੋਲ ਪੈਸੇ ਖੋਏ, ਮੋਬਾਈਲ ਵੀ ਖੋਇਆ ਸੀ।
ਹੋ ਜੇ ਜਿਹੜਾ ਹੋ ਜੇ।
ਬਲਦੇਵ ਚੌਂਕੀ ਚਾਰਜ ਗਵਾਹ ਵਾ, ਉਹਨਾਂ ਨੂੰ ਮੈਂ ਰਿਪੋਰਟ ਲਿਖਾਈ ਆ ਇਹਨਾਂ ਦੀ। ਮੇਰੇ ਕੋਲ ਸਮਾਨ, ਮੈਂ ਸਮਾਨ ਪੀਣਾ ਵਾ, ਠੀਕ ਹੈ। ਹਾਂ, ਮੈਂ ਇੱਥੋਂ ਗੌਂਸਪੁਰਿਓਂ ਮੈਂ ਲਿਆਇਆ, ਪੀਣਾ ਵਾ। ਮੇਰੇ ਕੋਲ ਹੈਗਾ ਵਾ, ਹੈਗਾ ਵਾ। ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਆਹੋ ਹੈਗਾ ਵਾ। ਇਹ ਥੋੜਾ ਜਿਹਾ ਪੰਜ ਸੌ ਦਾ ਅ, ਖੋਲ ਕੇ ਕੀ ਦਿਖਾ ਲੈਣਾ। ਚਲੋ, ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਹੈਗਾ ਵਾ ਮੇਰੇ ਕੋਲ। ਹਾਂਜੀ,
ਤੂੰ ਵੇਚਿਆ ਨਹੀਂ ਸਮਾਨ?
ਮੈਂ ਵੇਚਦਾ ਹੀ ਨਹੀਂ, ਮੈਂ ਪੀਣਾ। ਮੈਂ ਹੁਣ ਵੀ ਪੀ ਕੇ ਆਇਆ। ਮੇਰੇ ਕੋਲ ਆ ਵੇਖ ਲੈਟਰ ਵੀ ਹੈਗਾ, ਮੈਂ ਪੀਣਾ ਵਾ।
ਤੂੰ ਵੇਚਦਾ ਵਾਂ?
ਮੈਂ ਪੀਣਾ ਵਾ। ਆ ਵੇਖ ਵੀਰ, ਮੇਰੇ ਕੋਲ ਲੈਟਰ ਹੈਗਾ, ਪੰਨੀ ਹੈਗੀ ਆ। ਆਖੋ ਬਾਬਾ ਜੀ, ਮੈਂ ਪੀਣਾ ਵਾ, ਠੀਕ ਹੈ।
ਉਹ ਯਾਰ ਪੀਣਾ ਨਹੀਂ ਪੀਣਾ, ਬਾਕੀ ਸ੍ਰੀ ਸਾਹਿਬ ਦਾ ਲਾ ਪਾ ਕੇ ਤੇ ਨਾ ਪਏ ਕੰਮ ਕਰ।
ਆ ਸਾਨੂੰ ਇਨਫੋਰਮੇਸ਼ਨ ਆਈ ਕਿ ਕੁਛ ਨਸ਼ੇੜੀ ਜਿਹੜੇ ਆਪਸ ਚ ਲੜ ਪਏ ਆ ਤੇ ਇਹਨਾਂ ਕੋਲ ਸਮਾਨ ਵੀ ਹੈਗਾ। ਅਸੀਂ ਉਹ ਜਦੋਂ ਉੱਥੇ ਮੌਕੇ ਤੇ ਪਹੁੰਚੇ, ਉਹਦੇ ਕੋਲ ਪੰਨੀ ਤੇ ਕੋਈ ਲਾਈਟਰ ਲੂਟਰ ਮਿਲਿਆ। ਹੋਰ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦੇ ਹੱਥ- ਮਾਰੂ ਹਥਿਆਰ ਵੀ ਕੋਈ ਲੈ ਕੇ ਆਏ ਸੀ, ਦਾਤਰ ਦੂਤਰ। ਉਹ ਅਸੀਂ ਵੈਰੀਫਾਈ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅੱਗੇ ਕਰਾਂਗੇ।
ਇਹਨਾਂ ਕੋਲ ਨਾ ਕੁਝ ਲੋਕ, ਪਬਲਿਕ ਦੀ ਆਵਾਜ਼ ਆ ਕਿ ਇੱਥੇ ਕੋਈ ਨਵੀਂ ਆਬਾਦੀ ਆ ਜਾਂ ਕੁਛ ਆ, ਇੱਕ ਦੂਜੇ ਇੱਕ ਦੂਜੇ ਨੂੰ ਬਲੇਮ ਕਰਦੇ ਪਏ ਸੀ। ਅਗਰ ਤੁਸੀਂ ਇਹ ਚੈਨ ਚਲਾਓ ਤੇ ਵੱਡੀ ਕਾਮਯਾਬੀ ਹੋ ਸਕਦੀ।
ਨਹੀਂ, ਵੇਖੋ, ਮੈਂ ਤੁਹਾਡਾ ਜਿਨ੍ਹਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ, ਮੈਂ ਉਹਨਾਂ ਦਾ ਨਾਂ ਤੇ ਨਹੀਂ ਡਿਸਕਲੋਜ਼ ਕਰ ਸਕਦਾ, ਪਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜੇ ਸਾਰੇ ਪਬਲਿਕ ਇਦਾਂ ਦੇ ਰਿਸਪੌਂਸੀਬਲ ਹੋ ਜੇ ਤੇ ਪੁਲਿਸ ਦੀ ਵਰਕਿੰਗ 'ਚ ਹੋਰ ਸੁਧਾਰ ਆਏਗਾ।